ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਮੰਗਲਵਾਰ ਦਾ, 6:30 ਦਾ ਟਾਈਮ ਹੋ ਗਿਆ। ਅੱਜ ਮੈਂ ਹੋ ਗਈ ਉੱਠਣ ਨੂੰ ਲੇਟ ਘੰਟਾ ਤੇ ਅੱਧਾ ਘੰਟਾ ਤਾਂ ਜਮੇ ਹੀ ਹੋ ਗਈ। 5:30 ਉੱਠ ਗਈ, ਮੈਂ 4:30 ਉੱਠ ਗਈ। ਚੱਲ ਜੇ 5 ਵਜੇ ਉੱਠ ਖੜਦੀ ਫਿਰ ਵੀ ਠੀਕ ਸੀਗਾ ਟਾਈਮ। ਬਸ ਅੱਜ ਨਾ, ਅੱਜ ਕੀ ਹੋਇਆ ਨਾ, ਤੇ ਹਰਮਨ ਦਾ ਡੈਡੀ ਆਉਂਦਾ ਹੁੰਦਾ ਗਾ ਰਾਤ ਨੂੰ ਲੇਟ। ਇਹ ਆਏ 12 ਵਜੇ, ਤੂੜੀ ਵਾਲੀ ਮਸ਼ੀਨ ਤੇ ਹੁੰਦੇ ਨੇਗੇ। ਤੇ ਜਦੋਂ 12 ਵਜੇ ਆਏ ਨਾ, ਆਹ ਆਪਣੇ ਲਾਈਟ ਨਹੀਂ ਸੀਗੀ ਪਹਿਲਾਂ ਰਾਤ ਨਾ, ਦਿਨੇ ਨਹੀਂ ਲਾਈਟ ਸਾਰਾ ਦਿਨ ਆਈ, ਰਾਤ ਵੀ ਕੱਟ ਲੱਗੀ ਗਿਆ। ਅੱਧਾ ਘੰਟਾ ਆ ਜਾਇਆ ਕਰੇ, ਫਿਰ ਅੱਧਾ ਘੰਟਾ ਵਗ ਜਾਇਆ ਕਰੇ। ਮੱਛਰ ਬਹੁਤ ਆ, ਤੁਹਾਨੂੰ ਪਤਾ ਹੀ ਹੈ ਨਾ, ਅੰਦਰ ਤਾਂ ਗਰਮੈਸ਼ ਜਿਹੀ ਆਉਂਦੀ ਹੈ ਤੇ ਨਾ ਅੰਦਰ ਬੈਠਿਆ ਜਾਵੇ ਨਾ ਬਾਹਰ। ਇਹ ਕਹਿੰਦਾ ਫਿਰ ਅਸੀਂ ਖੇਤ ਹੀ ਬੈਠੇ ਰਹੇ, ਇੱਥੇ ਪਿੰਡ ਦੇ ਨੇੜੇ ਹੀ ਤੂੜੀ ਬਣਾਉਂਦੇ ਸੀਗੇ। ਵੀ ਸਾਨੂੰ ਪਤਾ ਸੀ ਵੀ ਲਾਈਟ ਤਾਂ ਹੈ ਨਹੀਂ ਘਰੇ। ਕਹਿੰਦਾ ਅਸੀਂ ਖੇਤ ਹੀ ਬੈਠੇ ਰਹੇ ਵੀ ਚੱਲ ਲਾਈਟ ਆ ਜਾਣਗੇ, ਫੇਰ ਹੀ ਜਾਵਾਂਗੇ ਘਰੇ ਤਾਂ। ਤੇ 12 ਵਜੇ ਆਇਆ। ਫਿਰ ਆਇਆ, ਜਿੰਨਾ ਚਿਰ ਆਉਂਦਾ ਨਹੀਂ ਹੈਗਾ, ਆਪ ਨੂੰ ਤਾਂ ਨੀਂਦ ਤਾਂ ਆਉਂਦੀ ਨਹੀਂ। ਜਵਾਕ ਸੌ ਜਾਂਦੇ, ਫਿਰ ਆਪ ਨੂੰ ਵਿੜਕ ਜਿਹੀ ਆਈ ਜਾਂਦੀ ਹੈ। ਬਾਹਰ ਦਾ ਦੂਜਾ ਕੁੰਡਾ ਨਹੀਂ ਲਾਇਆ ਹੁੰਦਾ ਚੰਗੀ ਤਰ੍ਹਾਂ, ਕੜੀ ਕੁੜੀ ਲਾ ਕੇ ਨਹੀਂ ਲਾਇਆ ਹੁੰਦਾ, ਸੰਗਲ ਜਿਹੇ ਵਾਲਾ ਕੁੰਡਾ ਹੀ ਪਾਇਆ ਹੁੰਦਾ, ਉਹ ਆਪਣਾ ਫਿਰ ਬਾਹਰ ਹੀ ਖੁੱਲ੍ਹ ਜਾਂਦਾ ਖੜ੍ਹ ਕੇ। ਤੇ ਵੀ ਚੱਲ ਆਇਆ, ਫਿਰ ਉਹ ਆਪੇ ਖੋਲ੍ਹ ਕੇ ਆ ਜਾਂਦਾ ਇਹ, ਤਾਂ ਨਹੀਂ ਮੈਂ ਡੋਲਦੀ ਹੁੰਦੀ, ਖੋਲ੍ਹਣ ਨਹੀਂ ਜਾਣਾ ਪੈਂਦਾ। ਤੇ ਫਿਰ ਐਂ ਵਿੜਕ ਜਿਹੀ ਆਈ ਜਾਂਦੀ ਹੈਗੀ, ਜੇ ਪੈ ਜਾ ਮੱਲੋ ਮੱਲੀ ਅੱਖ ਲੱਗ ਜੇ ਤਾਂ ਵੀ ਐਂ ਭੜਕ ਕੇ ਉੱਠਦੇ ਆਂਗੇ ਵੀ ਹੈ ਨਹੀਂ ਘਰੇ ਕੋਈ। ਨੀਂਦ ਤਾਂ ਉਹੀ ਜਿਹੀ ਕਾਹਨੂੰ ਆਉਂਦੀ ਹੈਗੀ। ਬਾਕੀ ਰਾਤ ਤਾਂ ਲਾਈਟ ਨਹੀਂ ਸੀਗੀ, ਮੈਂ ਤਾਂ ਬੈਠ ਜਿਆ ਕਰਾਂ ਕਦੇ ਕਦੇ ਮਸਾਂ ਪਸ਼ੂਆਂ ਕੰਨੀ ਵਗ ਜਿਆ ਕਰਾਂ, ਨੀਂਦ ਨਹੀਂ ਆਈ ਹੈਗੀ। ਫਿਰ 12 ਵਜੇ ਆਇਆ, ਫਿਰ ਪੈਣ ਨੂੰ ਤਾਂ ਮੰਨ ਲਓ 1, 1:15 ਹੋ ਜਾਂਦਾ, ਨੀਂਦ ਆਉਂਦੀ ਨੂੰ ਤਾਂ ਜਮੀ 1:30 ਵੱਜ ਜਾਂਦਾ ਮੈਨੂੰ ਲੱਗਦਾ। ਕਿਉਂ ਪੈਣ ਸਾਰ ਤਾਂ ਫਿਰ ਨੀਂਦ ਵੀ ਨਹੀਂ ਆਉਂਦੀ। ਸੱਚ ਆ ਗਈ ਹਾਂ ਲਾਈਟ, ਤੇ ਫਿਰ ਵੀ ਇਹ ਆ ਹੀ ਗਿਆ ਵੀ ਚੱਲ ਬਾਹਲਾ ਕੁ ਵੇਲਾ ਹੋਈ ਜਾਂਦਾ, ਲਾਈਟ ਆਈ ਨਹੀਂ ਸੀ। ਜਦੋਂ ਆ ਗਿਆ ਤੇ ਫਿਰ ਲਾਈਟ ਆ ਗਈ, ਜਦੋਂ ਨਹਾਉਣ ਲੱਗ ਗਿਆ, ਰੋਟੀ ਰੂਟੀ ਖਾਧੀ, ਬਸ ਪਿਆ ਨੂੰ 10-15 ਮਿੰਟ ਹੋਏ, ਫਿਰ ਲਾਈਟ ਕੱਟਤੀ। ਘੰਟਾ ਫੇਰ ਨਹੀਂ ਲਾਈਟ ਆਈ ਹੈਗੀ। ਕਿਤੇ 2 ਵਜੇ ਜਾ ਕੇ ਅੱਖ ਲੱਗੀ ਹੋਊਗੀ। ਇੱਕ ਰਾਤ ਮੇਰਾ ਸਿਰ ਦੁਖੀ ਗਿਆ ਥੋੜ੍ਹਾ ਥੋੜ੍ਹਾ ਨਾ, ਮੇਰੇ ਇੱਕ ਪਾਸੇ ਜਾੜ ਜਿਹੀ ਦੁਖਦੀ ਹੈਗੀ, ਉਹਦੇ ਕਾਰਨ ਮੇਰਾ ਦਿਨੇ ਨਹੀਂ ਦੁਖਦਾ, ਪਤਾ ਨਹੀਂ ਕੀ ਗੱਲ, ਰਾਤ ਨੂੰ ਪੈਣ ਵੇਲੇ ਲੱਗ ਜਾਂਦਾ ਰੋਜ਼ ਸਾਰਾ ਪਾਸਾ, ਉਹੀ ਪਾਸੋਂ ਨੱਕ, ਉਸੇ ਪਾਸੋਂ ਸਿਰ, ਸਾਰਾ ਪਾਸਾ ਸੁੰਨ ਜਿਹਾ ਹੋ ਜਾਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ ਫਿਰ।
ਇਹ ਜਿਹੜਾ ਬਸ ਆਪਣਾ ਅੱਧਾ ਘੰਟਾ, ਅੱਜ ਘੰਟਾ ਨਾ ਉੱਠਣ ਤੋਂ ਮੈਂ ਲੇਟ ਹੋ ਗਈ, ਬਹੁਤ ਤੰਗ ਕਰੂਗਾ ਸਾਰਾ ਦਿਨ। ਕਿੱਥੇ ਤਾਂ ਹੁਣ ਨੂੰ ਇਹ ਭਾਂਡਾ ਟੀਕਰ ਦਾ ਸਾਰਾ ਕੰਮ ਨਿਬੇੜਿਆ ਪਿਆ ਹੁੰਦਾ। 5:30 ਉੱਠ ਕੇ ਮੈਂ ਚਾਹ ਧਰੀ, ਫਿਰ ਭੱਜ ਭੱਜ ਕੇ ਅੱਗ ਮਚਾਈ। ਹਜੇ ਮਸ਼ੀਨ 'ਚ ਕੱਪੜੇ ਪਾਉਣੇ ਨੇ, ਨਹੀਂ ਤਾਂ ਇਸ ਵੇਲੇ ਨੂੰ ਮੇਰੇ ਅੱਧੇ ਕੱਪੜੇ ਧੋਤੇ ਪਏ ਹੁੰਦੇ ਆ। ਹੁਣ ਮੈਂ ਹਰ ਰੋਜ਼ ਹੀ ਧੋ ਦਿੰਦੀ ਹਾਂ, ਕਿਉਂਕਿ ਗਰਦੇ ਵਾਲੇ ਕੱਪੜੇ ਹੁੰਦੇ ਆ ਨਾ, ਮਸ਼ੀਨ ਤੋਂ ਆਉਂਦਾ ਕਰਕੇ ਤੇ ਡੈਡੀ ਫਿਰ ਨਹੀਂ ਬਾਹਲੇ ਹੋ ਜਾਂਦੇ ਨੇਗੇ। ਜੋਤ ਵੀ ਦੋ ਦੋ ਲਾ ਦਿੰਦਾ, ਜੋਤ ਮੰਡੀ 'ਚ ਗੇੜਾ ਗੂੜਾ ਮਾਰਨ ਵਗ ਜਾਂਦਾ, ਆਪਣੀ ਕਣਕ ਪਈ ਆ ਤੇ ਕਦੇ ਕਿਧਰੇ ਵਗ ਗਿਆ। ਆਪ ਜੋਤ ਵੀ ਲੇਟ ਆਇਆ, ਇਹ ਇਹਦਾ ਚਾਚਾ ਤੇ ਜੋਤ ਮੰਡੀ 'ਚ ਸੀਗੇ ਰਾਤ, ਆਪਣੀ ਕਣਕ ਤੋਲਦੇ ਸੀ, 11 ਵਜੇ ਆਏ ਸੀਗੇ। ਤੇ ਕੱਪੜੇ ਤਾਂ ਬਸ ਗਰਦੇ ਕਰਕੇ ਬਸ ਜ਼ਿਆਦਾ ਹੋ ਜਾਂਦੇ ਨੇ ਹੁਣ, ਫਿਰ ਹਰ ਰੋਜ਼ ਹੀ ਧੋਣੇ ਪੈਂਦੇ ਆ, ਜੇ ਇੱਕ ਦਿਨ ਲੰਘ ਜੇ ਫਿਰ ਬਾਹਲੇ ਜ਼ਿਆਦਾ ਹੋ ਜਾਂਦੇ ਆ। ਫਿਰ ਐਂ ਗਰਦੇ ਕਰਕੇ ਹਨਾ ਪੁਰਾਣੇ ਪੁਰਾਣੇ ਕੱਪੜੇ ਲਾਏ ਹੋਏ ਨੇ ਘਰੇ ਮਸ਼ੀਨ ਤੇ ਪਾਉਣ ਨੂੰ, ਫਿਰ ਉਹੀ ਧੋ ਦਿੰਦੀ ਹੁੰਦੀ ਹਾਂ ਮੈਂ ਰੋਜ਼। ਇਹ ਨਾ ਰਾਤ ਮੇਰੇ ਥੋੜ੍ਹੇ ਜਿਹੇ ਭਾਂਡੇ ਰਹਿ ਗਏ, ਜਮੀ ਬੇਵਾਹ ਹੋ ਗਈ ਮੇਰੀ। ਉਹਦੇ ਹਰਮਨ ਡੈਡੀ ਰੋਟੀ ਖਾਧੀ ਸੀ ਆ ਕੇ, ਇੱਕ ਪਹਿਲਾਂ ਹਰਮਨ ਨੇ ਕਰਕੇ ਧਰਤੇ, ਟਿਊਸ਼ਨ ਤੋਂ ਆਈ ਸੀ ਲੇਟ, ਇਹ ਵੀ 9 ਵਜੇ ਆਈ ਸੀਗੀ। ਬਸ ਹਿੰਮਤ ਹੀ ਨਹੀਂ ਪਈ, ਨਹੀਂ ਮੈਂ ਭਾਂਡੇ ਕਦੇ ਨਹੀਂ ਛੱਡੇ ਹੈਗੇ। ਇਕੱਠੀਆਂ ਕੱਢ ਕੇ ਡੱਬਾ ਵੀ ਮਾਂਜ ਦਈਏ, ਕਈ ਦਿਨ ਹੋ ਗਏ ਮਾਂਜੇ ਨੂੰ, ਦੂਜੇ ਤੀਜੇ ਦਿਨ ਤਾਂ ਮਾਂਜਣਾ ਪੈਂਦਾ, ਸਮੈਲ ਜਿਹੀ ਆ ਲੱਗ ਜਾਂਦੀ ਆ ਆਉਣ ਤੇ। ਹੁਣ ਮੈਨੂੰ ਆਇਆ ਗਾ ਵੀ ਜੋਤ ਆਉਂਦੇ ਨੂੰ ਮੈਂ ਕੰਮ ਜਿਹਾ ਨਿਬੇੜ ਦਿਆਂ, ਉਹਨੂੰ ਪਾਣੀ ਪਾਉਂਦੀ ਹਾਂ ਨਹਾਉਣ ਨੂੰ। ਉਹ ਆਪਦੇ ਡੈਡੀ ਨੂੰ ਉਤਾਰਨ ਗਿਆ ਹੋਇਆ ਘਰੇ ਉਹਨਾਂ ਦੇ, ਜਿਹਨਾਂ ਦੀ ਮਸ਼ੀਨ ਤੇ ਹੈ। ਫਿਰ ਉਹਨੂੰ ਆਇਆ ਹੁੰਦਾ ਵੀ ਚੱਲ ਸਕੂਟਰੀ ਤੇ ਉਤਾਰਿਆ ਆਊਗਾ ਮੈਨੂੰ। ਚਲੋ ਜੀ, ਜੋਤ ਦਾ ਪਾਣੀ ਹੋਇਆ ਪਿਆ ਗਰਮ। ਇਹ ਕੁਛ ਦਿਨ ਵਾਲੀਆਂ ਰੋਟੀਆਂ ਬਚ ਗਈਆਂ ਸੀ ਕੱਲ੍ਹ, ਅੱਜ ਇੱਦੋਂ ਵੀ ਘੱਟ ਲਾਹਾਂਗੇ। ਤੇ ਡੈਡੀ ਉਹ ਖਾਂਦਾ ਹੁੰਦਾ ਸੀਗਾ ਦਿਨੇ ਰੋਟੀ, ਆਪਣੇ ਕੋਈ ਖਾਂਦਾ ਨਹੀਂ ਹੈਗਾ ਜੋ ਤੋਂ ਬਾਅਦ 'ਚ ਤਾਂ। ਕੱਪੜੇ ਪਾਉਣੀ ਆ ਮਸ਼ੀਨ 'ਚ ਮੈਂ ਬਸ।
ਭਾਂਡੇ ਜੇ ਥਾਂ ਥਾਂ ਧਰ ਜਾਂਦੇ ਨੇ। ਘੁੱਟ ਚਾਹ ਦੀ ਪੀਣੀ ਹੈਗੀ ਤੜਕੇ ਨਾ, ਸਵੇਰੇ ਉੱਠਣ ਨੂੰ ਲੇਟ ਹੋਈ ਕਰਕੇ ਕਾਹਲੀ ਕਾਹਲੀ ਚਾਹ ਪੀਤੀ ਥੋੜ੍ਹੀ ਜਿਹੀ। ਬਸ ਐ ਸੀਗਾ ਵੀ ਸ਼ਹੀਦ ਨੇ ਗੋਹੇ ਦੇ ਬੱਠਲ ਭਰ ਲਾ ਕੇ ਰੱਖ, ਕੂਲਰ ਚਲਾ ਕੇ ਆਉਂਦੀ। ਕਾਹਲ ਕਾਹਲ ਕੰਮ ਕਰਦੇ ਨਾ ਗਰਮੀ ਆ ਜਾਂਦੀ ਹੈ। ਹਵਾ 'ਚ ਬਹਿ ਕੇ ਚਾਹ ਪੀਂਦੇ ਹਾਂ, ਕੰਮ ਤਾਂ ਮੁੱਕਦੇ ਹੀ ਨਹੀਂ। ਲਓ ਜੀ, ਮੈਂ ਚਾਹ ਪੀ ਲਈ ਹੈਗੀ, ਹੁਣ ਮੈਂ ਹਰਮਨ ਨੂੰ ਚਾਹ ਦੇ ਕੇ ਆਉਂਦੀ ਹੈਗੀ। ਉਹ ਵੀ ਉੱਠ ਖੜੂਗੀ, ਅੱਜ ਟਿਊਸ਼ਨ ਉਹਨੇ ਜਾਣਾ ਨਹੀਂ। ਬਾਹਲਾ ਕੁ ਵੇਲਾ ਹੋ ਜਾਂਦਾ ਫਿਰ ਕੰਮ ਨੂੰ, ਧੁੱਪ ਚੜ੍ਹ ਜਾਂਦੀ ਹੈਗੀ, ਟੂਟੀ ਆਊਗੀ, ਟੂਟੀ ਆਉਣ ਵੇਲੇ ਨੂੰ ਨਾ ਫਿਰ ਝਾੜੂ ਚੱਲ, ਆਹ ਝਾੜੂ ਵਗੈਰਾ ਲੱਗਿਆ ਹੋਵੇ, ਜਿੱਥੋਂ ਧੋਣਾ ਹੋਵੇ ਧੋਤਾ ਵੀ ਜਾਂਦਾ ਹੈਗਾ, ਫਲੱਸ਼ ਬਾਥਰੂਮ ਧੋਤੇ ਜਾਂਦੇ। ਟੂਟੀ ਵੀ ਹੁਣ ਹਿਸਾਬ ਜਿਹੇ ਦੀ ਛੱਡਦੇ ਨੇਗੇ ਲਾਈਟ ਕਰਕੇ, ਬਾਅਦ 'ਚ ਪਾਣੀ ਨਹੀਂ ਚੱਕਦੀ ਜੀ। ਗਈ ਤੋਂ ਚਕਾਈਏ। ਕੱਲ੍ਹ ਹਰਮਨ ਉੱਠੀ ਨਹੀਂ, ਮੈਂ ਕਹੀ ਗਈ ਵੀ ਉੱਠ ਖੜ੍ਹ, ਵੀ ਟੂਟੀ ਹੁੰਦੇ ਹੁੰਦੇ ਉੱਠ ਕੇ ਨਾ ਪਾਣੀ ਵਾਲਾ ਕੰਮ ਕਰ ਲੈ, ਵੀ ਮੈਂ ਇੱਧਰ ਕੰਮ ਹੁੰਦਾ ਮੈਨੂੰ। ਤੇ ਉਹੀ ਗੱਲ ਹੋਈ, ਬਾਅਦ 'ਚ ਪਾਣੀ ਨਹੀਂ ਚੱਕਿਆ, ਫਿਰ ਟੈਂਕੀ 'ਚੋਂ ਪਾਣੀ ਡੋਲੀ ਜਾਂਦੀ ਰਹਿੰਦੀ ਹੈਗੀ। ਆਪਣੇ ਫਿਰ ਇੰਨਾ ਕੁ ਥਾਂ 'ਤੇ ਫਲੱਸ਼ ਬਾਥਰੂਮ ਧੋਣੇ ਤਾਂ ਪੈਂਦੇ ਹੀ ਨੇ ਜ਼ਰੂਰ, ਫਿਰ ਟੈਂਕੀ 'ਚੋਂ ਪਾਣੀ ਨਿਕਲ ਜਾਂਦਾ ਹੈਗਾ। ਟੈਂਕੀ ਖਤਮ ਕਰਦੇ ਆ ਫਿਰ ਉਦੋਂ ਔਖਾ, ਕਈ ਵਾਰ ਪਤਾ ਨਹੀਂ ਹੁੰਦਾ ਹੈ ਨਾ, ਲਾਈਟ ਨਾ ਆਵੇ, ਪਾਣੀ ਦਾ ਔਖਾ ਹੋ ਜਾਂਦਾ। ਲਓ ਜੀ, ਜੋਤ ਆ ਗਿਆ। ਜੋਤ ਉੱਧਰ ਹੀ ਵਗ ਗਿਆ ਸੀ ਖੇਤ, ਕੱਦੂ ਤੋੜ ਕੇ ਲਿਆਇਆ ਖੇਤੋਂ। ਐਂ ਜੀ ਕਿਵੇਂ ਹੈ ਕੱਦੂ, ਪੋਲਾ ਪੋਲਾ ਜਿਹਾ, ਪਾਣੀ ਦੀ ਘਾਟ ਜੀ ਦਾ ਹੁੰਦਾ ਜਿਵੇਂ। ਤੇਰਾ ਡੈਡੀ ਆ ਨਹੀਂ ਕਹਿੰਦਾ ਸੀ ਦੋ ਲੱਗੇ ਪਏ ਨੇ। ਆਪਣੇ ਖੇਤੋਂ ਪਹਿਲਾਂ ਕੱਦੂ ਆਇਆ ਜੀ, ਵਿੰਗਾ ਜਿਹਾ, ਚਿੱਬਾ ਜਿਹਾ। ਮੈਨੂੰ ਤਾਂ ਲੱਗਦਾ ਪਾਣੀ ਪੂਣੀ ਨਹੀਂ ਨਾ ਪਿਆ, ਹੁਣ ਖੇਤਾਂ 'ਚ ਕਿਹੜਾ ਲਾਈਟ ਆਉਂਦੀ ਹੈਗੀ। ਪਤਾ ਨੀ ਕਿਹੋ ਜਿਹੀ ਸਬਜ਼ੀ ਬਣੂਗੀ। ਆਪਾਂ ਰਾਤ ਵੀ ਕੱਦੂ ਹੀ ਬਣਾਇਆ ਸੀ। ਕਹਿੰਦਾ ਇੱਕ ਤੋੜ ਕੇ ਲੈ ਜਾ ਕੋਈ। ਸਕੂਟਰੀ ਚਾਬੀ ਕਿੱਥੇ ਹੈ? ਆ ਪਈ ਆ ਇੱਥੇ। ਆ ਹੈ ਆ ਚਾ ਇਹਦੇ ਵਿੱਚ ਪਈ ਆ। ਫਿਰ ਇਹ ਜੀ ਕਾਹਤੋਂ ਕਰੀ ਜਾਂਦੀ ਹੈ? ਮੈਂ ਪਰਾਂ ਕਰੀ।
ਪਰੇ ਹੋ ਜਾ ਨੀ, ਉੱਚੀ ਅੜੀ ਜਾਂਦੀ। ਪਰੇ ਹੋ ਜਾ ਕਰ ਰੂਬੀ, ਉੱਚੀ ਅੜੀ ਜਾਂਦੀ। ਲਓ ਜੀ, ਟਾਈਮ ਆਈ ਪਈ ਐ।
ਟੂਟੀ ਆਈ ਨਹੀਂ ਸੀ ਹਲੇ। ਟੂਟੀ ਤਾਂ ਪਾਣੀ ਵੀ ਛੱਡੀ ਜਾਂਦੀ ਅੰਦਰ।
8 ਵੱਜਣ ਚ 5 ਕੁ ਮਿੰਟ ਰਹਿ ਗਏ। ਮੈਂ ਲੱਗ ਗਈ ਰੋਟੀਆਂ ਪੰਜ ਚਾਰ ਕੁ ਬਣਾ ਲਈਆਂ ਮੈਂ, ਹੋ ਗਏ 5 ਮਿੰਟ ਲੱਗੇ ਨੇ।
ਵੀਡੀਓ ਬਣਾ ਰਹੀ ਹਾਂ।
ਹਾਂ, ਬਸ ਰੋਟੀਆਂ ਥੋੜ੍ਹੀ ਬਣਨਗੀਆਂ। ਹਰਮਨ ਦੇ ਡੈਡੀ ਦੀ ਰੋਟੀ ਦਾ ਖਰਚ ਹੁੰਦਾ ਵਾ, ਬੱਚੇ ਤਾਂ ਦੋ ਦੋ ਰੋਟੀਆਂ ਖਾਂਦੇ ਨੇ ਜਵਾਕ ਤਾਂ, ਨਾ ਕੋਈ ਦਿਨੇ ਖਾਵੇ, ਉਹ ਵੀ ਦਿਨੇ ਵੀ ਉਹੀ ਖਾਂਦਾ ਸਾਡੇ ਰੋਟੀ ਵੱਧ। ਕੱਲ੍ਹ ਵੀ ਮੈਥੋਂ ਦਿਨੇ ਵੱਧ ਹੀ ਬਣ ਗਿਆ ਰੋਟੀਆਂ, ਤੇ ਫਿਰ ਉਹ ਘੱਟ ਬਣਾਉਂਗੀ, ਤਾਂ ਕਰਕੇ ਮੈਂ ਗੈਸ 'ਤੇ ਲੱਗ ਗਈ। ਕੁਛ ਫਿਰ ਮੈਂ ਗੈਸ 'ਤੇ ਤਾਂ ਲੱਗ ਗਈ, ਹਰਮਨ ਲੋਕਟ ਵਾਲਾ ਫਰਸ਼ ਧੋਈ ਜਾਂਦੀ ਹੈ, ਫਿਰ ਚੁੱਲ੍ਹੇ ਕੋਲ ਗਿੱਲਾ ਹੋਈ ਜਾਂਦਾ ਸਾਰਾ। ਟੂਟੀ ਆ ਗਈ ਸੀਗੀ ਆਪਣੇ। ਬਸ ਆਏਂ ਆ ਵੀ ਭੁੱਖ ਤਾਂ ਹਜੇ ਹੈ ਨਹੀਂ ਗੀ, ਬਣਾ ਕੇ ਲਪੇਟ ਦਾਂਗੇ ਆਪਾਂ ਰੋਟੀਆਂ, ਡੱਬੇ 'ਚ ਬੰਦ ਕਰ ਦਾਂਗੇ, ਫਿਰ ਓਨਾ ਚਿਰ ਕੰਮ ਨਹੀਂ ਨਿਬੜਦਾ ਹੈਗਾ, ਤੇ ਫਿਰ ਖਾ ਲਾਂਗੇ ਮਾਵਾਂ ਧੀਆਂ, ਡੱਬੇ 'ਚ ਬੰਦ ਕਰ ਦਾਂਗੇ ਤੇ ਇੱਥੋਂ ਫਿਰ ਸਾਫ਼ ਸਫਾਈ ਹੋ ਜੂਗੀ ਸਾਰੀ ਬਾਅਦ 'ਚ। ਨਹੀਂ ਪਤਾ ਅਸੀਂ 9, 9:30 ਵਜੇ ਖਾਈਏ, ਅੰਦਰ ਬੈਠ ਕੇ ਖਾ ਲਾਂਗੇ ਫਿਰ, ਜਦੋਂ ਕੰਮ ਧੰਦਾ ਬਣ ਗਿਆ ਆਪਣਾ, ਨਿਬੜ ਗਿਆ ਸਾਰਾ। ਸਵੇਰੇ ਸਵੇਰੇ ਤੱਕ ਇਹ ਨਾ ਕੰਮ ਦੀ ਟੈਨਸ਼ਨ ਹੁੰਦੀ ਹੈ ਵੀ ਨਿਬੇੜ ਲਈਏ ਫਿਰ। ਕੱਪੜੇ ਮੇਰੇ ਮਸ਼ੀਨ 'ਚ ਇੱਕ ਵਾਰੀ ਦੇ ਮੈਂ ਕੱਢ ਤੇ, ਬਸ ਥੋੜ੍ਹੀ ਸੀ ਪਾਏ ਪਏ ਨੇਗੇ। ਮੈਂ ਕਿਹਾ ਚਲੋ ਓਨੇ ਟਾਈਮ 'ਚ ਮੈਂ ਜਿੰਨੇ ਚਿਰ ਇਹ ਭੂਰ ਧੋਤਾ ਜਾਂਦਾ ਮੈਂ ਰੋਟੀ ਬਣਾ ਲੈਂਦੀ ਹਾਂ, ਫਿਰ ਮੈਂ ਉਹਨੂੰ ਸੁਕਾ ਕੇ ਸੁੱਕਣੇ ਪਾ ਦੂੰਗੀ, ਬਸ ਫਿਰ ਆਪਣਾ ਕੰਮ ਨਿਬੜ ਜੂ, ਨੌ ਵਜੇ ਦੇ ਨਾਲ ਨਿਬੜ ਜੂਗਾ ਕੰਮ ਤਾਂ ਆਪਣਾ। ਬਸ ਇਹ ਗੱਲ ਤਾਂ ਹੁੰਦੀ ਹੈਗੀ ਵੀ ਜੇ ਆਪਾਂ ਥੋੜ੍ਹਾ ਜਿਹਾ ਲੇਟ ਉੱਠੀਏ ਫਿਰ ਆਪਾਂ ਕਾਹਲ ਨਾਲ ਕਰ ਲੈਂਦੇ ਹਾਂ ਕੰਮ, ਵੀ ਸੁਨੇਹਾ ਉੱਠੀ ਫਿਰ ਐਂ ਹੁੰਦਾ ਵੀ ਚੱਲ ਕਿਹੜਾ ਲੇਟ ਹੁੰਦੇ ਆਗੇ, ਸੁਨੇਹਾ ਹੀ ਕਰ ਲਾਂਗੇ। ਮੈਂ ਉਸੇ ਵੇਲੇ ਨੂੰ ਕੰਮ ਕਰ ਦਿੰਦੇ ਹੁੰਦੇ ਅਸੀਂ, ਜੇ ਮਾਵਾਂ ਧੀਆਂ ਅਸੀਂ ਲੇਟ ਹੋ ਜਾਈਏ ਨਾ ਫਿਰ ਭੱਜ ਭੱਜ ਕੇ ਕਰ ਲੈਂਦੇ ਹਾਂ ਬਸ। ਐ ਨਹੀਂ ਹੈਗਾ ਵੀ ਅਸੀਂ ਇੱਕ ਕੰਮ ਕਰ ਲਿਆ ਬੈਠ ਗਈਆਂ, ਇੱਕ ਕੰਮ ਕਰ ਲਿਆ ਬੈਠ ਗਈਆਂ, ਅਸੀਂ ਲੱਗੀ ਰਹਿੰਦੇ ਹੁੰਦੇ ਹਾਂ, ਫਿਰ ਸਾਨੂੰ ਚਾਹ ਪਾਣੀ ਦਾ ਵੀ ਨਹੀਂ ਹੁੰਦਾ।
ਅੱਜ ਅਸੀਂ ਰੋਟੀ ਨਹੀਂ ਖਾਂਦੀਆਂ ਹੈਗੀਆਂ, ਰੋਟੀ ਬਾਅਦ 'ਚ ਹੀ ਖਾਵਾਂਗੇ ਕੰਮ ਨਿਬੇੜ ਕੇ। ਲਓ ਜੀ, ਰੋਟੀਆਂ ਆਪਾਂ ਬਣਾ ਲਈਆਂ, ਸਬਜ਼ੀ ਵੀ ਮੈਂ ਕਰ ਲਈ ਗਰਮ। ਸਬਜ਼ੀ ਬਸ ਸਾਡੀ ਮਾਵਾਂ ਧੀਆਂ ਦੀ ਪਾ ਕੇ ਕੌਲੀ 'ਚ। ਪਤਾ ਨਹੀਂ ਢੱਕਣ ਕਿੱਥੇ ਆ। ਅੱਜ ਕੱਲ੍ਹ ਤਾਂ ਨਾ ਵੱਡੇ ਵੱਡੇ ਭਾਂਡੇ ਸਾਰੇ ਹੀ ਲੈ ਜਾਂਦੇ ਨੇਗੇ, ਉੱਪਰ ਧਰੇ ਹੁੰਦੇ ਨੇ ਜਿਹੜੇ। ਇਹ ਰੂਬੀ ਦੀ ਰੋਟੀ ਬਣਾਈ ਆ ਮੈਂ ਤੇ ਆਟਾ ਪਿਆ ਸੀਗਾ, ਰੂਬੀ ਦੀ ਵੱਡੀ ਰੋਟੀ ਬਣਾ ਕੇ ਪਾ ਦਿਆਂਗੇ। ਤੇ ਬਸ ਹੁਣ ਮੈਂ ਗੈਸ ਸਾਫ਼ ਕਰ ਦਿਆਂ, ਇਕੱਲੇ ਭਾਂਡੇ ਰਹਿ ਜਾਂਦੇ, ਫਿਰ ਭਾਂਡੇ ਤਾਂ ਬਾਅਦ 'ਚ ਵੀ ਮਾਂਜੇ ਜਾਂਦੇ ਨੇਗੇ। ਕੱਢ ਹੀ ਦੇਊਂਗੀ ਸਬਜ਼ੀ ਨੂੰ। ਡੱਬੇ ਜਿਹੇ ਨਹੀਂ ਸੈੱਟ ਆਉਂਦੇ ਕਦੇ, ਕਿਵੇਂ ਕਿਸੇ ਨੂੰ ਕਿਸੇ ਦੇ ਧਰ ਦਿੰਦੀ ਹੈਗੀ। ਛੋਟੀ ਰਸੋਈ ਦਾ ਵੀ ਔਖਾ ਹੀ ਹੁੰਦਾ ਗਾ। ਭਰੀ ਭਰੀ ਰਹਿ ਗਈ, ਕਿੰਨੀ ਖਾਲੀ ਕਰੀ ਚੱਲ ਇਹਨੂੰ। ਬਸ ਇਹ ਮੈਂ ਗੈਸ ਸਾਫ਼ ਕਰ ਦੂੰ ਹੁਣ। ਤੇ ਗੈਸ ਆਪਣਾ ਸਾਫ਼ ਹੀ ਰਹਿੰਦਾ ਗਾ, ਮੈਂ ਖਰਾਬ ਹੋਣ ਨਹੀਂ ਦਿੰਦੀ ਹੁੰਦੀ। ਜੇ ਮੈਂ ਚਾਹ ਬਣਾਉਣੀ ਆ ਨਾ, ਤੇ ਮਾੜਾ ਜਿਹਾ ਡੋਲੇ ਜਿਹੇ ਮੈਂ ਨਾਲ ਦੀ ਨਾਲ ਸਾਫ਼ ਕਰਦੀ ਆ, ਫਿਰ ਉੱਤੋਂ ਰੱਖਿਆ ਨਹੀਂ ਜਾਂਦਾ ਹੈ ਗੈਸ ਵਿੱਚ ਵਿੱਚ ਨਾ। ਗੈਸ ਇੰਨੇ ਗੰਦੇ ਹੋਏ ਪਏ ਹੁੰਦੇ ਨੇ, ਪਤਾ ਨਹੀਂ ਕਿਵੇਂ ਹੋ ਜਾਂਦੇ ਨੇਗੇ। ਮੈਂ ਤਾਂ ਸਬਰ ਹੀ ਨਹੀਂ ਆਉਂਦਾ ਜਿੰਨਾ ਚਿਰ ਨਾਲ ਦੀ ਨਾਲ ਸਾਫ਼ ਨਾ ਕਰਾਂ, ਮੇਰੇ ਕੋਲ ਛਿੱਟਾ ਲੱਗ ਜੇ ਜੀ। ਕੋਈ ਕੰਮ ਹੀ ਨਹੀਂ ਔੜਦਾ ਫਿਰ ਉੱਪਰ ਜੇ ਆਪਾਂ ਗੈਸ ਤੇ ਕੋਈ ਕੰਮ ਕਰਦੇ, ਜਿੰਨਾ ਚਿਰ ਗੈਸ ਲਿਬੜਿਆ ਜਿਹਾ ਹੋਵੇ, ਕੰਮ ਹੀ ਨਹੀਂ ਔੜਦਾ ਉਹਨਾਂ ਟਾਈਮ। ਮੈਂ ਸੁਕਾ ਕੇ ਕੱਪੜਾ ਫੇਰਤਾ, ਹੁਣ ਆਪਾਂ ਚਮਕਣ ਲੱਗ ਜੂਗਾ ਪੂਰਾ।
ਇਹ ਲੱਸੀ ਹੈ ਸਾਡੀ ਮਾਵਾਂ ਧੀਆਂ ਦੀ। ਸਾਰਾ ਸੈੱਟ ਕਰਤਾ, ਹੁਣ ਮੈਂ ਸਬਜ਼ੀ ਨੂੰ ਵੀ ਕੱਢ ਹੀ ਦਿੰਦੀ ਹਾਂ। ਥੋੜ੍ਹੀ ਜਿਹੀ ਆ। ਬਾਟੀ ਚ ਨਿਕਲ ਜੂਗੀ। ਸਬਜ਼ੀ ਦੀ ਲਾਗਤ ਆਪਣੇ ਬਹੁਤ ਘੱਟ ਆ ਗਈ, ਸਬਜ਼ੀ ਘੱਟ ਹੀ ਖਾਂਦੇ ਨੇਗੇ। ਸਵੇਰੇ ਤਾਂ ਸਬਜ਼ੀ ਖਾਂਦੇ ਹੀ ਨਹੀਂ ਹੈਗੇ ਜਵਾਕ ਜਮੀ। ਸਵੇਰੇ ਤਾਂ ਹਰਮਨ ਡੈਡੀ ਤੇ ਮੈਂ ਹੀ ਖਾਂਦੇ ਹੁੰਦੇ ਹੈਗੇ। ਸ਼ਾਮ ਸ਼ਾਮ ਨੂੰ ਜਿਹੜੀ ਖਾ ਲਈ ਖਾ ਲਈ ਇਹਨਾਂ ਨੇ ਥੋੜ੍ਹੀ ਥੋੜ੍ਹੀ। ਲਿਬੜੀ ਹੋਈ ਹੈ ਪਲੇਟ। ਆਹ ਪਲੇਟ ਦੇ ਦਿੰਦੇ ਅਸੀਂ। ਭਾਂਡੇ ਜਿਹੜੇ ਮਾਂਜੇ ਹੋਏ ਨੇ ਸਾਰੇ ਚੱਕ ਦਿਆਂਗੇ ਆਪਾਂ। ਡੋਲੂ ਦਾ ਢੱਕਣ ਵੀ ਮਿਲ ਗਿਆ। ਇਹਨੂੰ ਤਾਹਾਂ ਟੰਗ ਦਾਂਗੇ, ਲੋੜ ਪਊਗੀ ਲਾਹ ਲਾਂਗੇ, ਹੇਠਾਂ ਵੀ ਬਾਹਲਾ ਸਮਾਨ ਹੋ ਜਾਂਦਾ। ਇੱਧਰ ਆਪਣੇ ਹੁੱਕਾਂ ਜਿਹੀਆਂ ਲੱਗੀਆਂ ਹੋਈਆਂ, ਉੱਪਰ ਟੰਗ ਦਿੰਦੀ ਹੁੰਦੀ ਹਾਂ। ਚਲੋ, ਰਸੋਈ ਦੀ ਸਾਫ ਸਫਾਈ ਹੋ ਗਈ, ਭਾਂਡੇ ਰਹਿ ਗਏ। ਬਸ ਭਾਂਡੇ ਰਹਿ ਗਏ ਮਾਂਜਣ ਵਾਲੇ, ਬਾਕੀ ਸਾਰਾ ਸਮਾਨ ਆਪਾਂ ਸੈੱਟ ਕਰਤਾ। ਬਸ ਇੱਧਰੋਂ ਵੀ ਹਰਮਨ ਨੇ ਧੋਤਾ ਲੋਕੇਟ ਵਾਲਾ ਫਰਸ਼, ਸਾਰਾ ਉੱਧਰੋਂ ਧੋਤਾ ਗਿਆ। ਤੇ ਹੁਣ ਮੇਰੇ ਕੱਪੜੇ ਨੇ ਬਸ ਮਸ਼ੀਨ ਚੋਂ ਕੁਛ ਕੱਢੇ ਪਏ ਨੇ ਇਹ 'ਚ ਬਾਲਟੀ 'ਚ, ਬਾਕੀ ਕੱਢ ਕੇ ਮੈਂ ਨਾ ਖੇਤ ਵਾਲੀ ਮਸ਼ੀਨ ਵਾਲੇ ਕੱਪੜਿਆਂ ਦਾ ਕਾਲਾ ਕਾਲਾ ਪਾਣੀ ਹੋ ਜਾਂਦਾ। ਬਸ ਇਹ ਹਰਮਨ ਦੇ ਡੈਡੀ ਦੀ ਪਾਏ ਹੋਏ ਨੇਗੇ ਮਸ਼ੀਨ ਵਾਲੇ, ਤੇ ਇੱਕ ਦੋ ਸੂਟ ਬਸ ਹਰਮਨ ਹੋਰਾਂ ਦੇ ਸੀਗੇ, ਧੋਤੇ ਗਏ। ਹੁਣ ਮੈਂ ਇਹਨਾਂ ਨੂੰ ਕੱਢਦੀ ਹਾਂ। ਤੇ ਇੱਧਰੋਂ ਸਾਰੀ ਸਾਫ ਸਫਾਈ ਕਰਤੀ। ਟੂਟੀ ਮਤਲਬ ਟੈਂਕੀ ਚ ਲਾ ਗਈ, ਕਿੱਧਰ ਨੂੰ ਵਗ ਗਈ। ਸਾਰਾ ਧੋਤਾ ਇੱਥੋਂ ਹਰਮਨ ਨੇ, ਇੱਧਰੋਂ ਛਿੜਕ ਸੰਭਾ ਕਰਤਾ ਸਾਰਾ। ਇਹ ਭਰਿਆ ਪਿਆ ਟੱਬ, ਮੈਂ ਕੱਪੜੇ ਸੁਕਾਊਂ ਹੁਣ। ਲਓ ਜੀ, ਮੈਂ ਪਾਉਣੀ ਹੈਗੀ ਹਰਮਨ ਦੀ ਤੇ ਮੇਰੀ ਰੋਟੀ ਹੁਣ। ਚਮਚੇ ਨਾਲ ਪੈਂਦੀ ਨਹੀਂ। ਹਰਮਨ ਤਾਂ ਕਿਹੜੀ ਸਬਜ਼ੀ ਖਾਊਗੀ, ਉਹਨੇ ਤਾਂ ਪਰੌਂਠਾ ਲਹਾਇਆ ਗਾ ਆਪਦਾ।
ਪਰੌਂਠਾ ਹੀ ਖਾਂਦੀ ਹੁੰਦੀ ਹੈ। ਇੰਨੀ ਕੁ ਸਬਜ਼ੀ ਪਾ ਲਈ ਆਪਾਂ, ਡੱਬਾ ਹੀ ਲੈ ਜਾਵਾਂਗੇ ਕੋਲੇ ਚੱਕ ਕੇ ਆਪਾਂ, ਫਿਰ ਵਾਰੀ ਵਾਰੀ ਆਉਣਾ ਪਊ। ਤੇ ਸਬਜ਼ੀ 'ਚ ਪਾ ਲੈਂਦੇ ਆਪਾਂ ਮਲਾਈ। ਦੁੱਧ ਨਾ ਹੁਣ ਆਪਾਂ ਬਾਲਣ ਲੱਗ ਗਏ, ਪਹਿਲਾਂ ਤਾਂ ਹੀ ਰੱਖ ਲੈਂਦੇ ਹੁੰਦੇ ਸੀਗੇ, ਲਾਈਟ ਜਾਂਦੀ ਕਰਕੇ ਉਹ ਕਿਸੇ ਲੋਟ ਲੋਟ ਨਹੀਂ ਆਉਂਦਾ ਇੱਕ ਹੱਥ ਨਾਲ। ਇੱਕ ਦਿਨ ਨਾ ਫਿਰ ਆਪਣਾ ਦੁੱਧ ਖਰਾਬ ਹੋ ਗਿਆ। ਬਿਨਾਂ ਸਾਰੀ ਰਾਤ ਲਾਈਟ ਹੁੰਦੀ ਆ, ਹੱਥ ਨੇ ਲਿਆਉਣੇ ਹੁੰਦੇ ਦੁੱਧ ਵੀ ਸ਼ਾਮ ਨੂੰ ਵੀ ਫਰਿੱਜ 'ਚ ਹੁੰਦਾ ਗਾ, ਤੇ ਸਵੇਰੇ ਵੀ ਦਿਨੇ ਵੀ ਬਰਫ਼ ਪਈ ਰਹਿੰਦੀ ਹੈ। ਤੇ ਪਤਾ ਨਹੀਂ ਕਿਵੇਂ ਉਹਦੇ ਖਰਾਬ ਹੋ ਗਿਆ ਸੀ ਦੁੱਧ ਇੱਕ ਦਿਨ। ਫਿਰ ਮਲਾਈ ਨਾਲ ਦੀ ਨਾਲ ਹੀ ਖਾ ਲੈਂਦੇ ਹੁੰਦੇ, ਫਿਰ ਖੱਟੀ ਹੋ ਜੂਗੀ ਪਈ। ਆਹ ਪਹਿਲਾਂ ਰੂਬੀ ਰੋਟੀ ਪਾ ਲੈ, ਉਹਦੀ ਰੋਟੀ ਇਹ ਮੈਂ ਉਹਨੂੰ ਥੋੜ੍ਹੀ ਜਿਹੀ ਲੱਸੀ 'ਚ ਪਾਣੀ ਪਾ ਕੇ ਨਾ ਪਤਲੀ ਕਰਕੇ ਉਹਦੇ ਭਾਂਡੇ 'ਚ ਪਾ ਦੇ, ਲੱਸੀ ਨਾਲ ਵਧੀਆ ਰੋਟੀ ਖਾ ਲੈਂਦੀ ਆ ਖੁਸ਼ ਹੋ ਕੇ। ਤੇ ਹਰਮਨ ਦਾ ਪਰੌਂਠਾ ਰੱਖ ਲਿਆ, ਇੱਕ ਪਰੌਂਠਾ ਹੀ ਖਾਊਗੀ ਬਸ। ਚਲ ਇੱਕੋ ਹੀ ਲਾਹਿਆ ਮੈਂ, ਭਾਰੀ ਜਿਹਾ ਲਾਤਾ, ਭੁੱਖ ਰਹੂਗੀ ਤਾਂ ਉਹ ਰੋਟੀ ਖਾ ਲੂਗੀ ਫਿਰ। ਬਾਅਦ 'ਚ ਜ਼ਿਆਦਾ ਆਇਆ ਮੇਰੇ ਜਦੋਂ ਆਟਾ ਥੋੜ੍ਹਾ ਰਹਿ ਗਿਆ ਸੀ। ਚਲੋ ਜੀ, ਹੁਣ ਅਸੀਂ ਮਾਵਾਂ ਧੀਆਂ ਖਾਂਦੇ ਹਾਂ ਰੋਟੀ। ਮਲਾਈ ਰੱਖ ਬਾਹਰ ਲੈ ਕੇ ਜਾਂਦੇ ਮੰਜੇ ਤੇ ਰੋਟੀ। ਇਹ ਹਰਮਨ ਨੇ ਮੇਜ਼ ਤੇ ਸਜਾਈ ਹੈ ਲੱਸੀ ਸਾਡੀ। ਇਹ ਪਈ ਹੈ ਰੋਟੀ। ਕੱਦੂ ਵੀ ਧਰਿਆ ਮੈਂ ਅੰਦਰ, ਕੱਦੂ ਸਵੇਰ ਦਾ ਬਾਹਰ ਹੀ ਪਿਆ ਗਾ। ਅੱਜ ਵੀ ਆਪਣੇ ਕੱਦੂ ਹੀ ਸੀਗਾ ਤੇ ਫਿਰ ਸ਼ਾਮ ਨੂੰ ਵੀ ਹੁਣ ਕੱਦੂ ਹੀ ਬਣਾਵਾਂਗੇ। ਕੱਪੜੇ ਮੈਂ ਬਸ ਸੁੱਕਣੇ ਪਾਤੇ ਅੱਜ, ਕੱਪੜੇ ਜਮੀ ਥੋੜ੍ਹੀ ਸੀਗੇ ਆਪਣੇ ਬਸ। ਤੇ ਢੋਲ ਪਿਆ ਗਾ ਮੂਹਰੇ, ਉੱਪਰ ਚੜ੍ਹਨ ਦੀ ਲੋੜ ਨਹੀਂ ਪਈ, ਹੇਠਾਂ ਹੀ ਪੈ ਗਏ ਬਸ। ਉਹ ਸੁਕਾਏ ਹੋਏ ਹੁੰਦੇ ਨੇ, ਅੱਧੇ ਘੰਟੇ ਸੁੱਕ ਜਾਣਗੇ। ਤੇ ਚਲੋ ਜੀ, ਬਸ ਅਸੀਂ ਰੋਟੀ ਖਾ ਰਹੀਆਂ ਮਾਵਾਂ ਧੀਆਂ, ਫਿਰ ਆਪਣੇ ਸਾਰੇ ਕੰਮ ਕੰਪਲੀਟ ਨੇ। ਉਸ ਤੋਂ ਬਾਅਦ ਭਾਂਡੇ ਰਹਿ ਗਏ ਇਕੱਲੇ, ਰੋਟੀ ਖਾਣ ਸਾਰ ਮਾਂਜ ਦੂੰ। ਤੇ ਹਰਮਨ ਨਵਾਊਗੀ ਰੂਬੀ ਨੂੰ, ਇਹਦਾ ਪਾਣੀ ਗਰਮ ਹੋਇਆ ਪਿਆ, ਬਹੁਤ ਦਿਨ ਹੋ ਗਏ, ਵਿਚਾਰੀ ਜਮੀ ਸੜੀ ਪਈ ਹੈ, ਗਰਮੀ ਹੈਗੀ, ਟੂਟੀ ਚੱਲੀ ਜਾਂਦੀ ਹੈਗੀ ਹੁਣ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।